ਨਹੀਂ ਨਹੀਂ ਅੰਕਲ ਜੀ, ਮੈਂ ਨਹੀਂ ਲੈਣੀਆਂ।
ਕਿਉਂ ਨਹੀਂ ਲੈਣੀਆਂ? ਉਹ ਮੈਂ ਕਿਹੜਾ ਤੇਰੇ ਕੋਲ ਕੋਈ ਪੈਸਾ ਲੈਣਾ? ਮੈਂ ਤਾਂ ਤੈਨੂੰ ਤੇਰੀ ਪਿਆਰੀ ਜਿਹੀ ਮਾਸੂਮੀਅਤ ਦੇਖ ਕੇ ਤੈਨੂੰ ਫ੍ਰੀ ਦੇ ਰਿਹਾ ਵਾਂ। ਆ ਲੈ, ਕੱਢ ਲੈ।
ਨਹੀਂ ਨਹੀਂ ਅੰਕਲ ਜੀ, ਮੈਂ ਨਹੀਂ ਲੈਣੀਆਂ, ਰਹਿਣ ਦਿਓ।
ਚੱਲ ਲੈ ਲੈ ਪੁੱਤ, ਤੇਰਾ ਅੰਕਲ ਤੈਨੂੰ ਪਿਆਰ ਨਾਲ ਦਿੰਦਾ, ਕੱਢ ਲਾ ਆਪਦੀ ਮਰਜ਼ੀ ਨਾਲ।
ਡੈਡੀ ਜੀ, ਮੈਂ ਨਹੀਂ ਲੈਣੀਆਂ।
ਉਹ ਤੂੰ ਤਾਂ ਐਵੇਂ ਸੰਗੀ ਜਾਂਦਾ, ਮੈਨੂੰ ਆਪ ਹੀ ਤੇਰੇ ਝੋਲੇ 'ਚ ਪਾਉਣੀਆਂ ਪੈਣੀਆਂ। ਉਰੇ ਕਰ ਝੋਲਾ ਆਪਦਾ, ਤੇਰੀ ਆਪ ਦੀ ਦੁਕਾਨ ਆ।
ਅੰਕਲ ਜੀ, ਰਹਿਣ ਦਿਓ।
ਆ ਲੈ ਫੜ।
ਅੰਕਲ ਜੀ, ਰਹਿਣ ਦਿੰਦੇ ਤੁਸੀਂ।
ਉਹ ਕੁਛ ਨਹੀਂ ਹੁੰਦਾ ਪੁੱਤ। ਆ ਲਓ ਸਰਦਾਰ ਜੀ ਤੁਹਾਡਾ ਸੌਦਾ।
ਆ ਲਓ ਜੀ।
ਠੀਕ ਆ ਜੀ, ਠੀਕ ਆ, ਮਿਹਰਬਾਨੀ।
ਨੂਰ।
ਹਾਂਜੀ ਡੈਡੀ ਜੀ।
ਮੈਂ ਤੇਰੇ ਤੋਂ ਇੱਕ ਗੱਲ ਪੁੱਛਣੀ ਆ।
ਹਾਂਜੀ ਡੈਡੀ ਜੀ, ਪੁੱਛੋ।
ਜਦੋਂ ਤੇਰਾ ਅੰਕਲ ਕਹਿੰਦਾ ਸੀ ਡੱਬੇ 'ਚੋਂ ਟੌਫੀਆਂ ਕੱਢ ਲਾ, ਉਦੋਂ ਤੂੰ ਕੱਢੀਆਂ ਨਹੀਂ। ਜਦੋਂ ਉਹਨੇ ਧੱਕੇ ਨਾਲ ਤੇਰੇ ਝੋਲੇ 'ਚ ਪਾ ਤੀਆਂ, ਉਦੋਂ ਤੂੰ ਪਵਾ ਲੀਆਂ। ਐਂ ਕਿਉਂ ਕੀਤਾ ਤੂੰ?
ਡੈਡੀ ਜੀ, ਮੇਰੇ ਹੱਥ ਬਹੁਤ ਛੋਟੇ ਆ। ਜੇ ਮੈਂ ਆਪਦੇ ਹੱਥਾਂ ਨਾਲ ਟੌਫੀਆਂ ਕੱਢਦਾ ਤੇ ਬਹੁਤ ਥੋੜੀਆਂ ਹੋਣੀਆਂ ਸੀ, ਤੇ ਅੰਕਲ ਦੇ ਹੱਥ ਹੈਗੇ ਵੱਡੇ। ਜਦੋਂ ਉਹਨਾਂ ਨੇ ਮੈਨੂੰ ਆਪ ਟੌਫੀਆਂ ਦਿੱਤੀਆਂ ਤਾਂ ਮੈਨੂੰ ਕਿੰਨੀਆਂ ਸਾਰੀਆਂ ਮਿਲ ਗਈਆਂ। ਤੇ ਇਸੇ ਤਰ੍ਹਾਂ ਜਦੋਂ ਰੱਬ ਆਪਾਂ ਨੂੰ ਦਿੰਦਾ, ਉਹ ਸਾਨੂੰ ਆਪਦੀ ਮਰਜ਼ੀ ਨਾਲ ਦਿੰਦਾ, ਤੇ ਉਹ ਆਪਾਂ ਕਦੇ ਸੋਚਿਆ ਵੀ ਨਹੀਂ ਹੁੰਦਾ। ਤੇ ਸਾਨੂੰ ਹਮੇਸ਼ਾ ਉਸ ਰੱਬ ਦੀ ਮਰਜ਼ੀ ਵਿੱਚ ਖੁਸ਼ ਰਹਿਣਾ ਚਾਹੀਦਾ। ਕੀ ਪਤਾ ਉਹ ਰੱਬ ਸਾਨੂੰ ਪੂਰਾ ਸਮੁੰਦਰ ਦੇਣ ਨੂੰ ਫਿਰਦਾ ਹੋਵੇ ਤੇ ਅਸੀਂ ਹੱਥ 'ਚ ਚਮਚਾ ਲਈ ਖੜੇ ਹੋਈਏ।